ਮੇਰੇ ਚੈਨਲ Rajwinder Singh 1313 ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦਰਸ਼ਕੋ, ਅੱਜ ਪਿੰਡ ਮਹਿਲ ਕਲਾਂ ਦੇ ਵਿੱਚ ਜਿੱਥੇ ਨੌਜਵਾਨਾਂ ਕੰਨੀਓਂ ਦਾ ਹਸਪੀਟਲ ਬਣਿਆ ਹੋਇਆ, ਉੱਥੇ ਇੱਕ ਨੌਜਵਾਨਾਂ ਕੰਨੀਓਂ ਜਿੰਮ ਦੇ ਵਿੱਚ ਇੱਕ ਖੂਨਦਾਨ ਦਾ ਕੈਂਪ ਲਗਾਇਆ ਗਿਆ, ਜਿੱਥੇ ਮਤਲਬ ਕਿ ਦੂਰੋਂ ਦੂਰੋਂ ਆ ਕੇ ਨੌਜਵਾਨਾਂ ਨੇ ਆਪਣੇ ਖੂਨਦਾਨ ਕੈਂਪ ਕੀਤਾ। ਉੱਥੇ ਉਹ ਮਤਲਬ ਕਿ ਉਹਨਾਂ ਦੇ ਸਹਿਯੋਗੀ ਪਿੰਡ ਦੇ ਸਾਡੇ ਪ੍ਰਧਾਨ ਤੇ ਪਹੁੰਚੇ, ਹੋਰ ਵੀ ਸਾਡੇ ਸੂਝਵਾਨ ਦਰਸ਼ਕ ਪਿੰਡ ਦੇ ਪਹੁੰਚੇ। ਸੋ ਉੱਥੋਂ ਡਾਕਟਰਾਂ ਦੀ ਟੀਮ ਵੀ ਪਹੁੰਚੀ, ਇਹਨਾਂ ਨੇ ਆ ਕੇ ਸਹਿਯੋਗ ਦਿੱਤਾ ਮੌਕੇ ਤੇ। ਸੋ ਅਸੀਂ ਸਰ ਜੀ ਨੂੰ ਪੁੱਛਾਂਗੇ ਤਾਂ ਤੁਹਾਨੂੰ ਕਿੱਦਾਂ ਲੱਗਾ ਜੀ? ਸਰ ਜੀ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਿਆ ਜੀ। ਸਾਡੇ ਪਾਵਰ ਪੰਚ ਜਿੰਮ ਆ ਦਾਣਾ ਮੰਡੀ ਵਿੱਚ, ਮਹਿਲ ਕਲਾਂ ਵਿੱਚ। ਇਹਨਾਂ ਵੱਲੋਂ ਵਾਰ-ਵਾਰ ਕੋਈ ਕਈ ਵਾਰ ਨਾ ਮੌਕੇ ਦਿੱਤੇ ਜਾਂਦੇ ਨੇ, ਕਦੇ ਖੇਡ ਮੇਲਾ ਕਰਵਾਇਆ ਜਾਂਦਾ, ਕਦੇ ਲੋੜਵੰਦ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਅੱਜ ਖੂਨਦਾਨ ਦਾ ਕੈਂਪ ਲਗਾਇਆ ਗਿਆ ਨੌਜਵਾਨਾਂ ਦੇ ਸਹਿਯੋਗ ਦੇ ਨਾਲ, ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਕਾਫੀ ਇੱਥੇ ਖੂਨ ਜਿਹੜੇ ਦਾਨੀ ਉਹ ਆ ਰਹੇ ਨੇ ਅਤੇ ਕਾਫੀ ਗਿਣਤੀ ਦੇ ਵਿੱਚ ਖੂਨਦਾਨ ਹੋ ਰਿਹਾ।
ਸਰ, ਇਹ ਮਤਲਬ ਕਿ ਸਾਲ ਬਾਅਦ ਕਰਾਇਆ ਜਾਂਦਾ ਕਿ ਮਹੀਨੇ ਬਾਅਦ ਕਰਾਇਆ ਜਾਂਦਾ ਕਿ ਤੁਹਾਡਾ ਹੁਣੇ ਮੌਕਾ ਬਣਿਆ ਗਿਆ?
ਇਹ ਪਹਿਲੀ ਵਾਰ ਕਰਵਾਇਆ ਜੀ। ਇਹ ਤੋਂ ਬਾਅਦ ਜਿਵੇਂ ਸਹਿਯੋਗ ਹੋਊਗਾ, ਕੋਈ 6 ਮਹੀਨਿਆਂ ਬਾਅਦ, ਕੋਈ ਸਾਲ ਬਾਅਦ, ਜਦੋਂ ਵੀ ਹੁਕਮ ਹੋਊਗਾ ਕਰਵਾਉਂਦੇ ਰਹਾਂਗੇ।
ਸੋ ਜਿਹੜੇ ਮਹਿਲ ਕਲਾਂ ਦੇ ਨੌਜਵਾਨ ਆ, ਉਹਨਾਂ ਦੇ ਜਿੰਮ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ। ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੱਤਾ ਜਾਂਦਾ ਵੀ ਸੱਚੇ ਰਾਹ 'ਤੇ ਤੁਰੋ। ਇੱਕ ਜਦੋਂ ਆਪਾਂ ਇਸ ਰਾਹ 'ਤੇ ਤੁਰਾਂਗੇ, ਆਪਾਂ ਨੂੰ ਜਿਵੇਂ ਬਿਰਧ ਆਸ਼ਰਮ ਬਣੇ ਹੋਏ ਆ, ਇਹਨਾਂ ਦੇ ਵਿੱਚ ਨਾ ਰੁਲਣਾ ਪਵੇ। ਸੋ ਅਸੀਂ ਮੈਡਮ ਜੀ ਆ, ਸਾਨੂੰ ਉਹਨਾਂ ਤੋਂ ਸਵਾਲ ਆਇਆ ਨੇ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਲਾਈਫ ਲਾਈਨ ਆਪਣੇ ਬਲੱਡ ਸੈਂਟਰ ਤੇ ਪਾਵਰ ਪੰਚ ਦੇ ਜਿਹੜੇ ਹੈਗੇ ਡਾਕਟਰ ਸ਼੍ਰੀ ਗਗਨ ਸਰਾਂ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਖੂਨਦਾਨ ਕੈਂਪ ਇੱਥੇ ਲਗਾਇਆ ਜਾ ਰਿਹਾ ਹੈ। ਦੁਰਘਟਨਾ ਵਿੱਚ ਕਿਸ ਤਰ੍ਹਾਂ ਕਿਸੇ ਵੀ ਪਰਸਨ ਨੂੰ ਕਿਸੇ ਵੀ ਤਰ੍ਹਾਂ ਦੀ ਬਲੱਡ ਦੀ ਅਕਸਰ ਹੀ ਜ਼ਰੂਰਤ ਪੈਂਦੀ ਰਹਿੰਦੀ ਹੈ ਤੇ ਇਹ ਲਾਈਫ ਲਾਈਨ ਬਲੱਡ ਸੈਂਟਰ, ਇਹਨਾਂ ਦੇ ਜੋ ਵੀ ਬਲੱਡ ਹੈ ਸਰਕਾਰੀ ਰੇਟਾਂ 'ਤੇ ਉਪਲਬਧ ਹੈ। ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈ ਖੂਨ ਦੀ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਹੀ ਇੱਕ ਆਪਣੇ ਇੱਕ ਹੀਮੋਫੀਲੀਆ ਨਾਂ ਦੀ ਇੱਕ ਬਿਮਾਰੀ ਵੀ ਹੈ, ਜਿਹਦੇ ਵਿੱਚ ਬੱਚਿਆਂ ਨੂੰ ਅਕਸਰ ਹਰ ਮਹੀਨੇ ਜਾਂ 2 ਮਹੀਨੇ ਬਾਅਦ ਬਲੱਡ ਟ੍ਰਾਂਸਫਿਊਜ਼ਨ ਦੀ ਲੋੜ ਪੈਂਦੀ ਹੈ, ਠੀਕ ਹੈ। ਤੇ ਕਈ ਵਾਰ ਉਹਨਾਂ ਨੂੰ ਇਹ ਦਿੱਕਤ ਆਉਂਦੀ ਹੈ ਕਿ ਬਲੱਡ ਪ੍ਰੋਪਰ ਨਹੀਂ ਮਿਲ ਰਿਹਾ, ਤੇ ਕਿ ਮਤਲਬ ਕਿ ਅੱਛਾ ਉਪਰਾਲਾ ਹੈ ਇਹਨਾਂ ਦੀ ਸੰਸਥਾ ਵੱਲੋਂ, ਜੋ ਵੀ ਹੈਲਥ ਜੈਂਪ, ਪਾਵਰ ਪੰਚ ਜੈਂਪ ਵੱਲੋਂ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ।
ਇਹ ਜਿਹੜਾ ਕੈਂਪ ਦਾ ਲਾਇਆ ਜਾਂਦਾ, ਬੱਚਿਆਂ ਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਗਿਆ। ਸੋ ਸਾਡੇ ਹਰ ਇੱਕ ਨੌਜਵਾਨ ਨੂੰ ਇੱਦਾਂ ਸੋਚਣਾ ਚਾਹੀਦਾ, ਇਸ ਰਸਤੇ 'ਤੇ ਚੱਲਣਾ ਚਾਹੀਦਾ। ਤਦ ਤੱਕ ਦਰਸ਼ਕੋ, ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਜੇ ਕਿਸੇ ਦੇ ਅੱਥਰੂ ਪੂੰਝੇ, ਜੇ ਕਿਸੇ ਨੂੰ ਗਲ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।